ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਦੇ ਕੇਸ ਦੇ ਵਿੱਚ ਐਂਟਰ ਹੋਈ BJP, ਯਾਨੀ ਕਿ BJP ਸਾਥ ਦੇਣ ਜਾ ਰਹੀ ਹੈ ਜਿਹੜੇ ਨੇ Bikram Singh Majithia ਦੇ ਹੱਕ ਦੇ ਵਿੱਚ। ਕਿਵੇਂ, ਕਿਸ ਤਰ੍ਹਾਂ ਕਾਫੀ ਦੇਰ ਤੋਂ ਕਨਸੋਆਂ ਚੱਲ ਰਹੀਆਂ ਸੀ ਕਿ Bikram Singh Majithia ਦੇ ਉੱਤੇ ਜਿਹੜਾ ਹੈ ਵੱਡਾ ਆਮਦਨ ਤੋਂ ਵੱਧ ਕੇਸ ਦਰਜ ਹੋਇਆ ਹੋਇਆ ਹੈ, ਜਿਹਦੇ ਖਿਲਾਫ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸੇ ਦੇ ਹੱਕ ਦੀ ਗੱਲ ਸੁਣਨਾ ਨਹੀਂ ਚਾਹੁੰਦੇ। Bikram Singh Majithia ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ। ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਹੁਣ Bikram Singh Majithia ਜਿਹੜਾ ਹੈ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ। ਦੂਸਰੇ ਪਾਸੇ ਕਾਫੀ ਵੱਡੀਆਂ ਕਨਸੋਆਂ ਚੱਲ ਪਈਆਂ ਨੇ ਕਿ ਹੁਣ BJP ਦੇ ਵਿੱਚ ਜਾ ਸਕਦੇ ਨੇ ਜਿਹੜੇ ਨੇ Bikram Singh Majithia। ਕਿਸ ਤਰ੍ਹਾਂ, ਕਿਵੇਂ, ਉਹ ਵੀ ਤੁਹਾਨੂੰ ਦੱਸਾਂਗੇ। ਲੇਕਿਨ ਇਸ ਟਾਈਮ ਜਿਹੜੀਆਂ ਕਨਸੋਆਂ ਵਿੱਚੋਂ ਵਿੱਚ ਚੱਲ ਰਹੀਆਂ ਨੇ ਕਿ BJP ਸਾਥ ਦੇ ਰਹੀ ਹੈ ਭ੍ਰਿਸ਼ਟਾਚਾਰੀਆਂ ਦਾ, ਕੀ BJP ਸਾਥ ਦੇ ਰਹੀ ਹੈ ਨਸ਼ਾ ਤਸਕਰੀ ਵਾਲਿਆਂ ਦਾ, ਕਿਉਂਕਿ ਜਦੋਂ ਵੀ ਬੀਬੀ ਜਗੀਰ ਕੌਰ ਬੋਲੇ, ਉਹਨਾਂ ਨੇ ਕਿਹਾ ਕਿ 2017 ਦੇ ਵਿੱਚ, 2022 ਦੇ ਵਿੱਚ ਜਾਂ 2024 ਦੀਆਂ ਲੋਕ ਸਭਾ ਦੀਆਂ ਚੋਣਾਂ 'ਚ ਅਸੀਂ ਘਾਟਾ ਤਾਂ ਖਾਧਾ ਹੈ ਕਿਉਂਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਸਾਥ ਦਿੱਤਾ, ਜਿਹੜੇ ਨੇ ਡੇਰਾ ਮੁਖੀ ਸੀਗੇ ਜਿਹੜੇ ਸਰਸਾ ਤੋਂ, ਉਹਨਾਂ ਦਾ ਸਾਥ ਦਿੱਤਾ, ਉਹਨਾਂ ਨੂੰ ਜਿਹੜਾ ਹੈ ਮਾਫੀਨਾਮਾ ਦਵਾਇਆ। ਉਸ ਤੋਂ ਬਾਅਦ ਲੋਕ ਸਾਡੇ ਉੱਤੋਂ ਜਿਹੜਾ ਹੈ ਪੰਥਕ ਦੇ ਲੋਕ ਸਾਡਾ ਸਾਥ ਦੇਣਾ ਬੰਦ ਕਰ ਦਿੱਤਾ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ, ਬੀਬੀ ਜਗੀਰ ਕੌਰ ਇਹ ਵੀ ਕਹਿੰਦੇ ਨਜ਼ਰ ਆਏ ਕਿ ਜਿਹੜਾ ਪੰਥ ਦੇ ਨਾਲ ਗੱਦਾਰੀ ਕਰਦਾ ਹੈ ਤਾਂ ਉਹਨੂੰ ਪੰਥ ਦੇ ਲੋਕਾਂ ਵੱਲੋਂ ਨਹੀਂ ਪਸੰਦ ਕੀਤਾ ਜਾਂਦਾ, ਤਾਂ ਹੀ ਅਸੀਂ ਜਿਹੜੀਆਂ ਨੇ 2017 ਤੇ 22 ਤੇ 24 ਦੇ ਵਿੱਚ ਵੱਡੀ ਮਾਰ ਖਾਧੀ ਹੈ। ਉਸ ਤੋਂ ਬਾਅਦ ਕਾਫੀ ਹੁਣ ਕਨਸੋਆਂ ਚੱਲ ਰਹੀਆਂ ਨੇ ਕਿ ਪਿੱਛੇ ਕੁ BJP ਨੇ ਵੀ ਕਾਫੀ ਇੰਟਰਸਟ ਦਿਖਾਇਆ ਕਿ ਈਡੀ ਦੇ ਜਿਹੜੇ ਨੇ, ਈਡੀ ਦੇ ਸਾਬਕਾ ਡਾਇਰੈਕਟਰ ਨੂੰ ਕਿਹਾ ਕਿ ਅਸੀਂ Bikram Singh Majithia ਦੇ ਖਿਲਾਫ ਕੇਸ ਖੋਲ੍ਹਣਾ ਚਾਹੁੰਦੇ ਹਾਂ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮਨਾ ਕਰ ਦਿੱਤਾ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਡੇਰਾ ਸੱਚੇ ਸੌਦੇ ਦਾ ਸਾਥ ਦਿੱਤਾ ਸੀ ਤਾਂ ਉਦੋਂ ਕਾਫੀ ਜ਼ਿਆਦਾ ਲੋਕ ਖਿਲਾਫ ਹੋ ਗਏ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ। ਸਿਰਫ ਪੰਜਾਬ ਦੇ ਵਿੱਚੋਂ ਮਸਾਂ ਮਾਰ ਕੇ ਦੋ ਸੀਟਾਂ ਮਿਲੀਆਂ, ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਹੋਰ ਡੇਰੇ ਦੇ ਬਾਬਾ ਜੀ, ਜਿਹੜੇ ਕਾਫੀ ਲੰਮੇ ਸਮੇਂ ਤੋਂ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਇਹ ਜਿਹੜੇ ਨੇ Bikram Singh Majithia ਦੇ ਰਿਸ਼ਤੇਦਾਰ ਵੀ ਨੇ ਤੇ ਇਹ ਉਹਨਾਂ ਨੂੰ ਮਿਲਣ ਜਾਣਗੇ। ਅਸੀਂ ਗੱਲ ਕਰ ਰਹੇ ਹਾਂ ਜੀ ਡੇਰਾ ਬਾਬਾ ਬਿਆਸ ਮੁਖੀ ਗੁਰਵਿੰਦਰ ਸਿੰਘ ਢਿੱਲੋਂ ਅੱਜ ਨਾਭਾ ਦੇ ਜੇਲ੍ਹ ਦੇ ਵਿੱਚ ਅਕਾਲੀ ਆਗੂ ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕਰ ਸਕਦੇ ਨੇ। ਭਾਵੇਂ ਅਧਿਕਾਰਤ ਤੌਰ ਤੇ ਇਸ ਦੀ ਪੁਸ਼ਟੀ ਨਹੀਂ ਹੋਈ ਤੇ ਨਾ ਹੀ ਅਜੇ ਤੱਕ ਇਸ ਦਾ ਪਤਾ ਲੱਗਾ ਹੈ ਕਿਹੜੇ ਸਮੇਂ ਮੁਤਾਬਿਕ Dera Beas ਮੁਖੀ ਨਾਭਾ ਦੀ ਜੇਲ੍ਹ ਵਿੱਚ ਪਹੁੰਚਣਗੇ, ਪਰ ਸੂਤਰਾਂ ਮੁਤਾਬਕ Dera Beas ਮੁਖੀ ਗੁਰਿੰਦਰ ਸਿੰਘ ਅੱਜ ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕਰਨਗੇ। ਯਾਨੀ ਕਿ ਤੁਹਾਨੂੰ ਦੱਸ ਦਈਏ, ਹਾਲਾਂਕਿ ਬਿਕਰਮ ਸਿੰਘ ਮਜੀਠੀਆ ਦੀ ਰਿਸ਼ਤੇਦਾਰੀ ਵਿੱਚੋਂ ਕਿਹਾ ਜਾ ਰਿਹਾ ਬਾਬਾ ਗੁਰਿੰਦਰ ਸਿੰਘ, ਕਿਉਂਕਿ ਕੱਲ੍ਹ ਜਿਸ ਤਰੀਕੇ ਦੇ ਨਾਲ ਵਲਟੋਹਾ ਜੀ ਮਿਲਣ ਗਏ ਲੇਕਿਨ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ। ਲੇਕਿਨ ਅੱਜ ਗੱਲਾਂ ਚੱਲ ਰਹੀਆਂ ਨੇ ਕਿ ਜਿਹੜੇ ਨੇ ਡੇਰਾ ਬਿਆਸ ਦੇ ਬਾਬਾ ਗੁਰਿੰਦਰ ਸਿੰਘ ਜੀ ਉਹ ਪਹੁੰਚ ਰਹੇ ਨੇ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਵਾਸਤੇ ਜੇਲ੍ਹ ਦੇ ਵਿੱਚ। ਹਾਲਾਂਕਿ ਇਹ ਗੱਲ ਵੀ ਕਾਫੀ ਨਿਕਲ ਕੇ ਆਈ ਕਿ BJP ਵੀ ਵਿੱਚ ਐਂਟਰ ਹੋ ਸਕਦੀ ਹੈ, ਆਉਣ ਵਾਲੇ ਟਾਈਮ ਦੇ ਵਿੱਚ BJP ਦਾ ਵੀ ਗੱਠਜੋੜ ਹੋ ਸਕਦਾ ਹੈ। ਤੇ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ BJP ਜਿਹੜੀ ਹੈ ਉਹਦੇ ਵਿੱਚ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਵੀ ਜਾ ਸਕਦੇ ਨੇ, ਕਿਉਂਕਿ ਜਿਸ ਤਰ੍ਹਾਂ ਬਾਬਾ ਜਿਹੜੇ ਨੇ ਗੁਰਿੰਦਰ ਸਿੰਘ ਜੀ ਉਹ ਜਾ ਰਹੇ ਨੇ ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕਰਨ ਵਾਸਤੇ। ਹਾਲਾਂਕਿ ਵਾਰ-ਵਾਰ ਬਾਬਾ ਗੁਰਿੰਦਰ ਸਿੰਘ ਜੀ ਇਹ ਕਹਿੰਦੇ ਨੇ ਕਿ ਮੇਰਾ ਕਿਸੇ ਵੀ ਨਾ ਵੋਟਾਂ ਦੇ ਜਿਹੜੇ ਨੇ ਪੋਲਿਟਿਕਸ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਮੇਰੇ ਕਿਸੇ ਜਿਹੜੇ ਮੇਰੇ ਕੰਮ ਕਰਦੇ ਨੇ, ਮੇਰੇ ਜਿੰਨੇ ਵੀ ਡੇਰੇ ਸੱਚੇ ਸੌਦੇ ਦੇ ਵਿੱਚ, ਸੌਰੀ ਡੇਰਾ ਬਿਆਸ ਦੇ ਵਿੱਚ ਮੇਰਾ ਕਿਸੇ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਹੈ, ਨਾ ਹੀ ਮੈਂ ਕਿਸੇ ਨੂੰ ਪ੍ਰਮੋਟ ਕਰਦਾ ਹਾਂ, ਨਾ ਹੀ ਮੈਂ ਕਹਿੰਦਾ ਹਾਂ ਵੋਟਾਂ ਦਿਓ ਭਾਵੇਂ ਨਾ ਦਿਓ, ਉਹ ਤੁਹਾਡੀ ਮਰਜ਼ੀ ਹੈ। ਲੇਕਿਨ ਜਿਸ ਤਰੀਕੇ ਨਾਲ ਬਾਬਾ ਬਿਆਸ ਵਾਲੇ ਜਿਹੜੇ ਨੇ ਗੁਰਿੰਦਰ ਸਿੰਘ ਜੀ ਮੁਲਾਕਾਤ ਲਈ ਪਹੁੰਚ ਰਹੇ ਨੇ, ਉਸ ਹਿਸਾਬ ਦੇ ਨਾਲ ਕਨਸੋਆਂ ਚੱਲਣ ਲੱਗ ਪਈਆਂ ਨੇ ਕਿ ਹੁਣ ਜਿਹੜੇ ਨੇ ਡੇਰਾ ਬਾਬਾ ਬਿਆਸ ਵਾਲਿਆਂ ਦੇ ਥਰੂ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਉਹ BJP ਦੇ ਵਿੱਚ ਜਾ ਸਕਦੇ ਨੇ। ਇਹ ਕੇਂਦਰ ਸਰਕਾਰ ਆਪਣੀ ਚਾਲ ਕਹਿ ਲਓ ਜਾਂ ਫਿਰ ਆਉਣ ਵਾਲੇ ਟਾਈਮ 'ਚ ਸ਼੍ਰੋਮਣੀ ਅਕਾਲੀ ਦਲ ਦਾ ਵੀ ਇਕੱਠ ਹੋ ਸਕਦਾ ਹੈ। ਧੰਨਵਾਦ।